ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Bharat ਨੇ ਦੁਨੀਆ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਪਾਕਿਸਤਾਨ ਸਰਹੱਦ ਪਾਰ ਅੱਤਵਾਦ ਨੂੰ ਉਤਸ਼ਾਹਿਤ ਕਰਨ ਦੇ ਆਪਣੇ ਤਰੀਕੇ ਨਹੀਂ ਸੁਧਾਰਦਾ, ਤਾਂ ਆਪਰੇਸ਼ਨ ਸਿੰਦੂਰ ਤਹਿਤ ਦੁਸ਼ਮਣੀ ਦੀ ਸਮਾਪਤੀ ਸਿਰਫ ਇੱਕ ਰਣਨੀਤਿਕ ਵਿਰਾਮ ਹੈ। ਇਸ ਤੋਂ ਬਾਅਦ ਸਰਕਾਰ ਨੇ ਹਥਿਆਰਬੰਦ ਬਲਾਂ ਨੂੰ ਐਮਰਜੈਂਸੀ ਖਰੀਦ ਸ਼ਕਤੀਆਂ ਵੀ ਦੇ ਦਿੱਤੀਆਂ ਨੇ। ਉਹਨਾਂ ਦੀ ਕੁੱਲ ਬਾਹਰੀ ਸੀਮਾ ਲਗਭਗ 40,000 ਕਰੋੜ ਰੁਪਏ। ਅਧਿਕਾਰੀਆਂ ਨੇ ਸ਼ਨੀਵਾਰ ਨੂੰ ਇੱਕ ਅਖਬਾਰ ਨੂੰ ਦੱਸਿਆ ਕਿ ਫੌਜ, ਹਵਾਈ ਸੈਨਾ ਤੇ ਜਲ ਸੈਨਾ ਲਈ ਆਪਣੇ ਹਥਿਆਰਾਂ ਦੇ ਭੰਡਾਰਾਂ ਨੂੰ ਵਧਾਉਣ ਅਤੇ ਭਰਨ ਲਈ ਐਮਰਜੈਂਸੀ ਪ੍ਰਾਪਤੀ 6 ਨੂੰ ਕੁਝ ਦਿਨ ਪਹਿਲਾਂ ਰਾਜਨਾਥ ਸਿੰਘ ਦੀ ਅਗਵਾਈ ਵਾਲੀ ਰੱਖਿਆ ਪ੍ਰਾਪਤੀ ਪਰਿਸ਼ਦ ਨੇ ਮਨਜ਼ੂਰੀ ਦੇ ਦਿੱਤੀ ਸੀ। ਪਹਿਲੀਆਂ 4 ਐਮਰਜੈਂਸੀ ਖਰੀਦਾਂ ਪੂਰਬੀ ਲਦਾਖ ਵਿੱਚ ਚੀਨ ਨਾਲ ਫੌਜੀ ਰੁਕਾਵਟ ਦੌਰਾਨ ਕੀਤੀਆਂ ਗਈਆਂ ਸਨ, ਜਦੋਂ ਕਿ ਪੰਜਵਾਂ ਅੱਤਵਾਦ ਵਿਰੋਧੀ ਕਾਰਵਾਈ ਲਈ ਕੀਤਾ ਗਿਆ ਸੀ। OF6 ਦੇ ਤਹਿਤ ਹਥਿਆਰਬੰਦ ਬਲ ਆਮ ਲੰਮੀ ਖਰੀਦ ਪ੍ਰਕਿਰਿਆ ਦੀ ਪਾਲਣਾ ਕਰਨ ਦੀ ਬਜਾਏ ਪੂੰਜੀ ਅਤੇ ਮਾਲੀਆ ਦੋਵਾਂ ਸਿਰਾਂ ਦੇ ਤਹਿਤ 300 ਕਰੋੜ ਰੁਪਏ ਦੇ ਇਕਰਾਰਨਾਮਿਆਂ ਨੂੰ ਪੂਰਾ ਕਰਨ ਵਿੱਚ ਤੇਜ਼ੀ ਲਿਆ ਸਕਦੇ ਹਨ। ਇੱਕ ਅਧਿਕਾਰੀ ਦਾ ਕਹਿਣਾ ਸੀ ਕਿ ਇਕਰਾਰਨਾਮੇ 40 ਦਿਨਾਂ ਦੇ ਅੰਦਰ-ਅੰਦਰ ਅੰਤਿਮ ਰੂਪ ਦਿੱਤੇ ਜਾ ਸਕਦੇ ਨੇ, ਨਾਲ ਹੀ ਡਿਲੀਵਰੀ 1 ਸਾਲ ਦੇ ਅੰਦਰ ਪੂਰੀ ਕਰਨੀ ਪਵੇਗੀ। ਤਾਂ ਇਹਨਾਂ ਸ਼ਕਤੀਆਂ ਦੀ ਵਰਤੋਂ ਤਿੰਨਾਂ ਹਥਿਆਰਬੰਦ ਸੈਨਾਵਾਂ ਦੇ ਉਪ ਮੁਖੀਆਂ ਦੁਆਰਾ ਕੀਤੀ ਜਾਵੇਗੀ। ਇਹ ਹਥਿਆਰਬੰਦ ਬਲਾਂ ਨੂੰ ਹਥਿਆਰਾਂ ਅਤੇ ਗੋਲਾ ਬਾਰੂਦ ਦੇ ਭੰਡਾਰਾਂ ਨੂੰ ਤੇਜ਼ੀ ਦੇ ਨਾਲ ਇਕੱਠਾ ਕਰਨ ਵਿੱਚ ਮਦਦ ਕਰੇਗਾ, ਜਿਸ ਵਿੱਚ ਮਿਜ਼ਾਈਲਾਂ ਅਤੇ ਹੋਰ ਲੰਬੀ ਦੂਰੀ ਦੇ ਹਥਿਆਰ। ਇਹਨਾਂ ਸ਼ਕਤੀਆਂ ਦੀ ਵਰਤੋਂ ਤਿੰਨਾਂ ਹਥਿਆਰਬੰਦ ਸੈਨਾਵਾਂ ਦੇ ਉਪ ਮੁਖੀਆਂ ਦੁਆਰਾ ਕੀਤੀ ਜਾਵੇਗੀ। ਇਹ ਹਥਿਆਰਬੰਦ ਬਲਾਂ ਨੂੰ ਹਥਿਆਰਾਂ ਅਤੇ ਗੋਲਾ ਬਾਰੂਦ ਦੇ ਭੰਡਾਰਾਂ ਨੂੰ ਤੇਜ਼ੀ ਨਾਲ ਇਕੱਠਾ ਕਰਨ ਵਿੱਚ ਮਦਦ ਕਰੇਗਾ, ਜਿਸ ਵਿੱਚ ਮਿਜ਼ਾਈਲਾਂ ਅਤੇ ਹੋਰ ਲੰਬੀ ਦੂਰੀ ਦੇ ਹਥਿਆਰ, ਲਾਈਟਰ ਅਤੇ ਸ਼ੁੱਧਤਾ ਨਿਰਦੇਸ਼ਿਤ ਗੋਲਾ ਬਾਰੂਦ, ਕਮਕਾਜੇ ਡਰੋਨ ਅਤੇ ਕਾਊਂਟਰ ਡਰੋਨ ਸਿਸਟਮ ਸ਼ਾਮਿਲ ਹਨ। ਮੌਜੂਦਾ ਵਿੱਤੀ ਸਾਲ ਲਈ ਕੁੱਲ ਪੂੰਜੀ ਅਤੇ ਮਾਲੀਆ ਖਰੀਦ ਤੇ ਕੁੱਲ ਰੱਖਿਆ ਖਰਚ ਦੇ 15% ਦੀ ਸੀਮਾ ਨਿਰਧਾਰਿਤ ਕੀਤੀ ਗਈ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਸਾਰੀਆਂ OF6 ਖਰੀਦਦਾਰੀ ਵਿੱਤੀ ਸਲਾਹਕਾਰਾਂ ਦੀ ਸਹਿਮਤੀ ਨਾਲ ਕੀਤੀਆਂ ਜਾਣਗੀਆਂ, ਜਦੋਂ ਕਿ ਆਯਾਤ ਲਈ ਵਿਸ਼ੇਸ਼ ਇਜਾਜ਼ਤ ਦੀ ਲੋੜ ਹੋਵੇਗੀ। ਉਹਨਾਂ ਕਿਹਾ ਕਿ ਹਾਲਾਂਕਿ ਅਸਲ ਖਰਚ ਕੁੱਲ 15% ਬਾਹਰੀ ਸੀਮਾ ਤੋਂ ਘੱਟ ਹੋਣ ਦੀ ਸੰਭਾਵਨਾ ਹੈ, ਪਰ ਇਹ ਫੌਜਾਂ ਨੂੰ ਤੁਰੰਤ ਸੰਚਾਲਨ ਪਾੜੇ ਨੂੰ ਪੂਰਾ ਕਰਨ ਅਤੇ 7 ਤੋਂ 10 ਮਈ ਤੱਕ 4 ਦਿਨਾਂ ਦੀ ਭਿਆਨਕ ਜੰਗ ਵਿੱਚ ਖਤਮ ਹੋਏ ਆਪਣੇ ਗੋਲਾ ਬਾਰੂਦ ਦੇ ਭੰਡਾਰਾਂ ਨੂੰ ਭਰਨ ਲਈ ਲੋੜੀਂਦੀ ਲਚਕਤਾ ਪ੍ਰਦਾਨ ਕਰਦਾ ਹੈ। ਤਾਂ ਪਾਕਿਸਤਾਨ ਵਿਰੁੱਧ ਕਿੰਨਾ ਹਥਿਆਰਾਂ ਦੀ ਵਰਤੋਂ ਜੋ ਹੈ ਉਹ ਕੀਤੀ ਗਈ ਹੈ ਤੇ ਕਿੰਨਾ ਦੀ ਹੋ ਸਕਦੀ ਹੈ। ਉਦਾਹਰਣ ਵਜੋਂ ਭਾਰਤੀ ਹਵਾਈ ਸੈਨਾ ਦੇ ਜਹਾਜ਼ ਆਪਣੇ ਸਟੀਕ ਹਮਲੇ ਲਈ ਭਾਰਤ ਅਤੇ ਰੂਸ ਵਿੱਚ ਸਾਂਝੇ ਤੌਰ ਤੇ ਵਿਕਸਿਤ ਬ੍ਰਹਮੋਸ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਦੀ ਵਰਤੋਂ ਕਰਦੇ ਨੇ, ਜਿਵੇਂ ਕਿ ਪਹਿਲਾਂ ਹੀ ਇੱਕ ਰਿਪੋਰਟ ਦਿੱਤੀ ਗਈ ਸੀ ਕਿ ਇਜ਼ਰਾਈਲੀ ਮੂਲ ਦੀਆਂ ਕ੍ਰਿਸਟਲ ਮੇਜ਼ 2 ਅਤੇ ਰੈਂਪੇਜ ਏਅਰ 2 ਗਰਾਊਂਡ ਮਿਸਾਈਲਾਂ ਅਤੇ ਸਪਾਈਸ 2000 ਪ੍ਰੀਸੀਜਨ ਗਾਈਡਡ ਬੰਬ ਅਤੇ ਫਰਾਂਸੀਸੀ ਮੂਲ ਦੇ ਸਕੈਲਪ ਕਰੂਜ਼ ਮਿਸਾਈਲਾਂ ਅਤੇ Hammer air to ground precision guided ਹਥਿਆਰ। ਭਾਰਤੀ ਹਵਾਈ ਸੈਨਾ ਨੇ ਇਜ਼ਰਾਈਲੀ ਹਰੋਪ ਅਤੇ ਹਾਰਪੀ ਕਾਮਿਕਾਜ਼ੇ ਡਰੋਨਾਂ ਦੀ ਵਰਤੋਂ ਕੀਤੀ ਸੀ। ਇਸੇ ਤਰ੍ਹਾਂ ਫੌਜੀ ਯੂਨਿਟਾਂ ਸਕਾਈ ਸਟ੍ਰਾਈਕਰਸ ਵਰਗੇ ਗੋਲਾ ਬਾਰੂਦ ਛੱਡਦੀਆਂ ਨੇ। ਇਸ ਤੋਂ ਇਲਾਵਾ ਸਮਾਰਟ ਐਕਸਟੈਂਡਡ ਰੇਂਜ ਤੋਪਖਾਨੇ ਦੇ ਗੋਲੇ ਜਿਵੇਂ ਕਿ ਐਕਸਕੈਲੀਬਰ ਖਾਸ ਟੀਚਿਆਂ ਨੂੰ ਮਾਰਨ ਲਈ ਦਾਗੇ ਜਾ ਸਕਦੇ ਨੇ। ਹਥਿਆਰਬੰਦ ਬਲਾਂ ਨੂੰ ਬਹੁਪੱਧਰੀ ਹਵਾਈ ਰੱਖਿਆ ਨੈਟਵਰਕ ਦੇ ਹਿੱਸੇ ਵਜੋਂ ਹਥਿਆਰਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਦੀ ਵਰਤੋਂ ਵੀ ਕੀਤੀ ਹੈ। ਇਹਨਾਂ ਵਿੱਚ ਇਜ਼ਰਾਈਲ ਨਾਲ ਸਾਂਝੇ ਤੌਰ ਤੇ ਵਿਕਸਿਤ ਕੀਤੀਆਂ ਗਈਆਂ ਬਰਾਕ 8 ਮੱਧਮ ਦੂਰੀ ਦੀਆਂ ਸੱਤਾ ਤੋਂ ਹਵਾ ਵਿੱਚ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਅਤੇ ਸਵਦੇਸ਼ੀ ਆਕਾਸ਼ ਮਿਜ਼ਾਈਲਾਂ ਵੀ ਸ਼ਾਮਿਲ ਨੇ। ਤਾਂ ਵੱਡੀ ਤਿਆਰੀ ਫੌਜ ਲਈ ਕੀਤੀ ਜਾ ਰਹੀ ਹੈ। ਫੌਜ ਨੂੰ ਵੱਡਾ ਜੋ ਹੈ ਬਜਟ ਦੇ ਦਿੱਤਾ ਗਿਆ ਹੈ। ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D5 channel Punjabi.